ਇਹ ਕਹਾਣੀ ਪਿਆਰ ਬਾਰੇ ਨਹੀਂ, ਇੰਤਜ਼ਾਰ ਬਾਰੇ ਹੈ। ਚਿੱਠੀ ਵਾਲਾ ਪਿਆਰ। ਗੁਰਮੀਤ ਹਰ ਹਫ਼ਤੇ ਡਾਕ ਬਕਸੇ ਕੋਲ ਖੜ੍ਹਾ ਰਹਿੰਦਾ ਤੇ ਡਾਕੀਏ ਦੀ ਉਡੀਕ ਕਰਦਾ। ਉਸ ਨੂੰ ਕਿਸੇ ਚਿੱਠੀ ਦਾ ਇੰਤਜ਼ਾਰ ਸੀ। ਹਰ ਵਾਰੀ ਡਾਕੀਆ ਆਉਂਦਾ ਅਤੇ ਸਿਰ ਹਿਲਾ ਕੇ ਕਹਿੰਦਾ, "ਅੱਜ ਵੀ ਕੁਝ ਨਹੀਂ।" ਪਰ ਗੁਰਮੀਤ ਵੀ ਹੌਸਲਾ ਨਾ ਛੱਡਦਾ, ਅੱਗੋਂ ਕਹਿੰਦਾ, "ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕੱਲ੍ਹ ਆ ਜਾਵੇਗੀ।" ਉਹ ਚਿੱਠੀ ਸੀ ਸਿਮਰਨ ਦੀ, ਜਿਸ ਦੀ ਉਸ ਨੂੰ ਉਡੀਕ ਰਹਿੰਦੀ ਸੀ। ਸਿਮਰਨ ਉਹ ਕੁੜੀ ਸੀ ਜੋ ਬਾਹਰਲੇ ਮੁਲਕ ਵਿੱਚ ਰਹਿੰਦੀ ਸੀ ਅਤੇ ਫੋਨ ਉਦੋਂ ਨਾ ਕੋਈ ਫੋਨ, ਨਾ ਕੋਈ ਵੀਡੀਓ ਕਾਲ, ਬਸ ਚਿੱਠੀਆਂ ਦਾ ਦੌਰ ਸੀ ਤੇ ਇਹੀ ਇੱਕ ਦੂਜੇ ਦੀਆਂ ਯਾਦਾਂ ਸਨ ਜਿਹੜੀਆਂ ਦਿਲਾਂ ਨੂੰ ਜੋੜਦੀਆਂ ਸਨ। ਹਰ ਚਿੱਠੀ ਵਿੱਚ ਉਹੀ ਲਾਈਨਾਂ, "ਯਾਦ ਆਉਂਦੀ ਏ ਸਿਮਰਨ ਲਿਖਦੀ।" ਇੱਕ ਦਿਨ ਡਾਕੀਆ ਆਇਆ ਤੇ ਚਿੱਠੀ ਦੇ ਗਿਆ, ਪਰ ਉਸ ਚਿੱਠੀ ਤੇ ਸਿਮਰਨ ਦਾ ਨਾਂ ਨਹੀਂ ਸੀ, ਬਲਕਿ ਲਿਖਿਆ ਹੋਇਆ ਸੀ, "ਆਖਰੀ ਚਿੱਠੀ।" ਅੰਦਰ ਜਦੋਂ ਉਸਨੇ ਚਿੱਠੀ ਖੋਲ੍ਹ ਕੇ ਪੜ੍ਹਿਆ, "ਗੁਰਮੀਤ, ਮੈਨੂੰ ਬੜੇ ਚਿਰ ਤੋਂ ਬਿਮਾਰੀ ਸੀ ਤੇ ਮੈਂ ਬਿਮਾਰ ਚੱਲ ਰਹੀ ਸੀ ਤੇ ਪਰ ਹੁਣ ਮੇਰੀ ਇਹ ਬਿਮਾਰੀ ਆਖਰੀ ਸਾਹਾਂ ਤੇ ਆ ਗਈ ਹੈ, ਆਖਰੀ ਸਟੇਜ ਤੇ ਹੈ ਤੇ ਹੋ ਸਕਦਾ ਹੈ ਕਿ ਇਸ ਤੋਂ ਬਾਅਦ ਮੈਂ ਤੈਨੂੰ ਕੋਈ ਚਿੱਠੀ ਨਾ ਪਾ ਪਾਵਾਂ ਤੇ ਮੈਂ ਇਸ ਰੂਹਾਨੀ ਸੰਸਾਰ ਨੂੰ ਛੱਡ ਕੇ ਚਲੀ ਜਾਵਾਂ, ਪਰ ਮੈਂ ਜਿੱਥੇ ਵੀ ਰਹਾਂ, ਤੇਰੀ ਯਾਦ ਮੇਰੇ ਨਾਲ ਰਹੂਗੀ।" ਉਸ ਦਿਨ ਪਹਿਲੀ ਵਾਰ ਗੁਰਮੀਤ ਰੋ ਪਿਆ, ਪਰ ਮਿੰਨਾ ਮਿੰਨਾ ਮੁਸਕਰਾਇਆ ਅਤੇ ਉਸਨੇ ਆਪਣੇ ਆਪ ਨੂੰ ਕਿਹਾ, ਸੱਚਾ ਪਿਆਰ ਮਿਲਣ ਨਾਲ ਨਹੀਂ, ਯਾਦ ਬਣ ਕੇ ਜਿਉਂਦਾ ਏ।